ਤੇ ਹੁਣ ਰਾਹ 'ਚ ਜਾ ਰਹੇ ਸੀ ਤੇ ਬਾਰਿਸ਼ ਆ ਗਈ ਬਹੁਤ ਜ਼ਿਆਦਾ ਤੇਜ਼। ਤੇ ਹੁਣ ਦੇਖੋ ਤੁਸੀਂ ਸਾਹਮਣੇ ਬਾਰਿਸ਼ ਨੇ ਫੱਟੇ ਚੱਕ ਤੇ ਨੇ, ਫੇਰ ਇੱਕੋ ਦਮ ਇੰਨੀ ਤੇਜ਼ ਬਾਰਿਸ਼ ਹੋ ਗਈ ਹੈ ਨਾ। ਟਰੈਕਟਰ ਹੈ, ਟਰੈਲੀ ਹੈ, ਪਤਾ ਨਹੀਂ ਕੀ ਹੈ। ਉਹ ਦੇਖੋ, ਆਹ ਦੇਖੋ, ਉਹ ਦੇਖੋ, ਆਹ ਰੁੜ ਕੇ ਆਈ ਹੋਈ। ਓ ਹੋ ਹੋ, ਆਹ ਦੇਖੋ ਕਿੱਦਾਂ ਗੱਡੀ ਜੂੰ ਦੀ। ਓ ਭਰਾ, ਪਤਾ ਹੀ ਨਹੀਂ ਲੱਗਦਾ ਪਾਣੀ 'ਚ ਕਿੱਡਾ ਟੋਇਆ ਕਿੱਡਾ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ ਨਵੀਂ ਸ਼ੁਰੂਆਤ, ਤੇ ਅੱਜ ਬਹੁਤ ਵਧੀਆ ਦਿਨ ਹੈ, ਬਹੁਤ ਸੋਹਣਾ ਦਿਨ ਹੈ, ਇਸ ਕਰਕੇ ਕਿਉਂਕਿ ਅੱਜ ਅਧਿਰਾਜ ਚੱਲਾ ਆਪਣੇ ਪਿੰਡ ਬਾਬਾ ਜੀ ਦੇ ਮੱਥਾ ਟੇਕਣ ਵਾਸਤੇ। ਤੇ ਪਹਿਲੀ ਵਾਰੀ ਅੱਜ ਅਸੀਂ ਇਹਨੂੰ ਦਰਿਆ ਤੋਂ ਪਾਰ ਲੈ ਕੇ ਜਾ ਰਹੇ ਹਾਂ, ਦੁਆਬੇ ਦੇ ਵਿੱਚ ਲੈ ਕੇ ਜਾ ਰਹੇ ਹਾਂ। ਪਹਿਲਾ ਇਹਦਾ ਕਦਮ ਹੈ ਦੁਆਬੇ ਦੇ ਵਿੱਚ, ਤੇ ਪਹਿਲੀ ਵਾਰੀ ਜਾ ਰਿਹਾ ਅਧਿਰਾਜ ਮੱਥਾ ਟੇਕਣ ਜਾ ਰਹੇ ਹਾਂ ਤੇ ਪਿੰਡ ਵੀ ਜਾ ਰਹੇ ਹਾਂ, ਹੈ ਨਾ। ਤੇ ਇਹ ਦਿਨਾਂ ਤੋਂ ਕਾਫੀ ਦਿਨਾਂ ਤੋਂ ਅਸੀਂ ਵੇ ਉਹ ਮਤਲਬ ਲੱਗੇ ਹੋਏ ਸੀ ਵੀ ਜਾਣਾ ਜਾਣਾ ਜਾਣਾ, ਪਰ ਟਾਈਮ ਨਹੀਂ ਸੀ ਲੱਗ ਰਿਹਾ, ਕਿੰਨੇ ਐਤਵਾਰ ਲੰਘ ਗਏ ਇੱਦਾਂ ਹੀ। ਤੇ ਫਾਈਨਲੀ ਅੱਜ ਵਾਰੀ ਹੈ। ਅੱਜ ਧੁੱਪ ਬਹੁਤ ਸੋਹਣੀ ਚੜੀ ਹੋਈ ਹੈ ਤੇ ਬਾਰਿਸ਼ ਬੁਰਿਸ਼ ਹੈ ਨਹੀਂ, ਤੇ ਤਾਂ ਕਰਕੇ ਫਿਰ ਅੱਜ ਆਪਾਂ ਫਾਈਨਲੀ ਚੱਲੇ ਹਾਂ। ਚੱਲੀਏ ਫਿਰ। ਇੱਧਰ ਵੇਖੋ ਕਾਕਾ ਸਾਡਾ ਤਿਆਰ ਸ਼ਿਆਰ, ਐ ਵਾਲ ਵੂਲ ਖੜੇ ਕੀਤੇ ਨੇ,
ਜੱਜੀ ਵੀ ਬਣਿਆ ਮੇਰਾ ਪੁੱਤ।
ਜੱਜੀ ਵੀ। ਚਲੋ ਜੀ ਚਲੀਏ ਫਿਰ, ਚਲੋ ਚਲੋ। ਕੀ ਹੋਇਆ, ਲੜਾਈ ਹੋ ਗਈ? ਕੀ ਹੋ ਗਿਆ, ਗੁੱਸੇ ਹੋ ਗਈ? ਕਿਹੜੀ ਗੱਲ ਤੋਂ, ਕੀ ਗੱਲ ਹੋ ਗਈ?
ਮੈਂ ਕਿਹਾ ਬਾਹਰ ਆਣਾ ਲਿਆ।
ਮੈਂ ਤੂੰ ਨੀ ਜਾਣਾ?
ਮੈਂ ਜਾਵਾਂਗਾ।
ਚੱਲ ਯਾਰ।
ਮੋਟਰਸਾਈਕਲ ਤੇ ਆ ਜਾਣਾ ਪਿੱਛੇ ਪਿੱਛੇ।
ਡੈਡੀ ਤਿਆਰ ਸ਼ਿਆਰ ਹੋ ਗਏ ਨੇ, ਡੈਡੀ ਦੇ ਸੱਟ ਲੱਗ ਗਈ, ਹੁਣ ਠੀਕ ਹੋ ਡੈਡੀ?
ਇੱਕ ਬਾਬੇ ਨੂੰ ਜੋਤ ਤੇ ਲਾ ਲਓ।
ਤਬੀਅਤ ਠੀਕ ਹੈ ਡੈਡੀ? ਸੱਟ ਲੱਗੀ, ਤਬੀਅਤ ਠੀਕ ਹੈ?
ਇਹ ਉਹ ਲਿਆ ਦੇ, ਉਹ ਪਾ ਦੇ, ਚੰਗਾ ਲੱਗਦਾ ਉਹ।
ਠੀਕ ਹੀ ਹੈ ਬਸ, ਚਲੋ ਦਵਾਈ ਦਵੂਈ ਖਾਧੀ ਹੈ ਯਾਰ।
ਦਵਾਈ ਖਾਧੀ ਹੈ।
ਸੱਟ ਹੀ ਹੈ ਨਾ ਫਿਰ ਅਜੇ।
ਤੇ ਇੱਧਰ ਸਾਡਾ ਕਾਕਾ, ਇੱਧਰ ਉਧਰ,
ਸ੍ਰੀ ਅਕਾਲ।
ਇੱਧਰ ਸਤਿ ਸ਼੍ਰੀ ਅਕਾਲ, ਚੱਜ ਨਾਲ ਬੋਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਠੀਕ ਹੈ
ਹਾਂਜੀ, ਤੇ ਹੁਣ ਅਸੀਂ ਘਰੋਂ ਨਿਕਲ ਚੁੱਕੇ ਆ ਤੇ ਧੁੱਪ ਬੜੀ ਸੋਹਣੀ ਖਿੜ ਗਈ ਏ, ਤੇ ਮੈਨੂੰ ਲੱਗਦਾ ਮੀਂਹ ਤੇ ਸ਼ਾਇਦ ਹੁਣ ਨਾ ਹੀ ਆਵੇ, ਹਨਾ। ਤੇ ਬਸ ਇਹ ਆ ਵੀ ਰਾਹ ਦੇ ਵਿੱਚ ਪਾਣੀ ਪੂਣੀ ਨਾ ਮਿਲੇ ਬਸ ਸਾਨੂੰ, ਮਤਲਬ ਰਾਹ ਰੂ ਟੁੱਟੇ ਹੋਏ ਨੇ, ਬਸ ਉਹਦਾ ਖਤਰਾ ਹੈ।
ਸਹੀ ਕਹਿ ਰਹੀ ਹਾਂ। ਠੀਕ ਹੈ ਨਾ, ਉੱਥੇ ਤਾਂ ਆਪਦੀ ਬੇਇੱਜ਼ਤੀ ਕਰਨਗੇ, ਫਿਰ ਮੇਰੀ ਵੀ ਹੋ ਜਾਏਗੀ, ਮੰਮਾ ਦੀ ਵੀ ਹੋ ਜਾਏਗੀ, ਸਭ ਦੀ ਹੋ ਜਾਏਗੀ,
ਤੇ ਬਸ ਬਾਰਿਸ਼ ਨਾ ਆਵੇ, ਮੈਂ ਕਹਿੰਦਾ ਜਦ ਤੱਕ ਘਰ ਵਾਪਸ ਨਾ ਆਈਏ, ਕਿ ਨਹੀਂ ਮਨਪ੍ਰੀਤ?
ਹੂੰ।
ਘਰ ਵਾਪਸ ਆਈਏ ਫੇਰ ਬਾਰਿਸ਼ ਆ ਜਾਵੇ।
ਬਣੀ ਤੇ ਹੈਗੀ ਬਾਰਿਸ਼।
ਹੈ ਨਾ?
ਬਾਰਿਸ਼ ਨਾ ਬਣੀ ਕਿੱਥੇ, ਧੁੱਪ ਚੜੀ ਹੋਈ ਐ ਇੰਨੀ, ਐਦਾਂ ਦੀ ਧੁੱਪ ਚੜ੍ਹ ਗਈ ਸਮਝੋ ਬਾਰਿਸ਼ ਨਹੀਂ ਹੋਏਗੀ।
ਹੈ ਨਾ, ਹੈ ਨਾ? ਉਹ ਵੇਖੋ ਘੋੜਿਆਂ ਵਾਲੀ ਦੁਕਾਨ।
ਤੇ ਇੱਧਰ ਕਾਕੇ ਨਾਲ ਲੱਗੀ ਨੰਨੂ ਖੇਡਣ
ਹੋਏਗੀ ਹੋਏ
ਹਾਂਜੀ ਹਾਂਜੀ,
ਵਾਸਤੇ।
ਹੋਏਗੀ ਬਾਰਿਸ਼।
ਬਾਅਦ ਚ ਹੋਏਗੀ, ਤੁਸੀਂ ਭੇਜੂਗੇ ਹਾਂ।
ਬੋਲ ਬੋਲ।
ਇੱਕ ਕੰਮ ਕਰਿਓ, ਜਦੋਂ ਬਾਰਿਸ਼ ਹੋਏਗੀ ਨਾ, ਤੁਸੀਂ ਨਾ ਗੁਲਾਬ ਦੇ ਫੁੱਲ ਦੇ ਵਿੱਚ ਜਾ ਕੇ ਲੁੱਕ ਜਾਓ, ਹੈਨਾ ਹੈਨਾ ਹੈਨਾ?
ਗੁਲਾਬ ਦੇ ਫੁੱਲ ਦੇ ਵਿੱਚ ਕਿੱਧਰੋਂ ਕੱਢੀ?
ਗੁਲਾਬ ਦਾ ਫੁੱਲ ਵੱਡਾ ਹੁੰਦਾ, ਨਾਲ ਤੁਸੀਂ ਛੋਟੇ ਹੋ, ਹੈਨਾ? ਤੁਸੀਂ ਤੇ ਉਹਦੇ ਵਿੱਚ ਫਿੱਟ ਆ ਜਾਓਗੇ ਨਾ, ਹੈਨਾ ਹੈਨਾ?
ਹੁਣ ਉਹਨੇ ਦੁੱਧ ਪੀਣਾ ਇਹਨੂੰ।
ਚਲੋ ਜਾਓ ਮੰਮਾ ਕੋਲ।
ਲੈ ਮੈਨੂੰ ਫੜਾ ਦੇ ਜੀ, ਫੜਾਈ ਮੈਨੂੰ।
ਹੁਣ ਬਹੁਤ ਹੁਣ ਬਹੁਤ ਹੋ ਗਿਆ ਦੀਦੀ ਦੀ ਗੋਦੀ 'ਚ। ਜਾਓ ਤੁਸੀਂ। ਆਏ ਹਾਏ, ਖਿੱਚ ਲਾ ਆਪਣੇ ਮੁੰਡੇ ਨੂੰ।
ਮੇਰਾ ਮੁੰਡਾ, ਇਹ ਮੇਰਾ ਗਰੇਜ।
ਮੁੰਡੇ ਨੂੰ
ਮੇਰੀ ਤਾਂ ਗੋਦੀ ਥੱਕ।
ਤੇ ਹੁਣ ਰਾਹ 'ਚ ਜਾ ਰਹੇ ਸੀ ਤੇ ਬਾਰਿਸ਼ ਆ ਗਈ ਬਹੁਤ ਜ਼ਿਆਦਾ ਤੇਜ਼। ਤੇ ਹੁਣ ਦੇਖੋ ਤੁਸੀਂ ਸਾਹਮਣੇ ਬਾਰਿਸ਼ ਨੇ ਫੱਟੇ ਚੱਕਤੇ ਨੇ ਫੇਰ ਇੱਕੋ ਦਮ ਇੰਨੀ ਤੇਜ਼ ਬਾਰਿਸ਼ ਹੋ ਗਈ ਹੈ ਨਾ, ਹੱਦ ਤੋਂ ਜ਼ਿਆਦਾ।
ਹੈਲੋ, ਫੋਨ ਨਹੀਂ ਚੱਕਦਾ ਪਿਆ ਯਾਰ। ਬੋਲ ਕੇ ਮੈਂ ਇੰਨਾ ਚਲਾਤਾ ਯਾਰ, ਫੋਨ ਨਹੀਂ ਚੱਕ ਰਿਹਾ। ਮੈਂ ਦੋ ਤਾਂ ਲਾਣਾ ਬਥੇਰੇ ਕਰਦੇ ਤੂੰ ਕਹਿੰਦਾ
ये सच्ची बड़ी तेज आ रही है। मेरा हाथ पे दिया, मेरा हाथ पे दिया।
ਹਾਂ, ਬਹੁਤ ਤੇਜ਼ ਬਾਰਿਸ਼ ਆ ਗਈ, ਬਹੁਤ ਜ਼ਿਆਦਾ।
अरे आज तो बहुत ज्यादा।
ਮੈਂ ਜਿਹੜੀ ਗੱਲ ਆਪਾਂ ਸਵੇਰੇ ਕਰ ਰਹੇ ਸੀ ਨਾ ਵੀ ਬਾਰਿਸ਼ ਨਾ ਆਵੇ, ਹੈਨਾ, ਤੇ ਉਹੀ ਗੱਲ ਹੋ ਗਈ ਹੈ।
ਇਸ ਕਰ ਬਾਰਿਸ਼ ਬਹੁਤ ਬਹੁਤ ਦੱਸੀ ਸਵੇਰੇ ਸਵੇਰੇ ਮੈਂ ਨੈਟ ਤੇ ਦੇਖਿਆ, ਬਾਰਿਸ਼ ਬਹੁਤ
ਮੰਨੀ ਕਹਿੰਦਾ ਭਾਈ ਬੜੀ ਬਾਰਿਸ਼ ਬੜੀ ਹੈ।
ਹੋਰ ਕੀ ਹੈ,
ਸਾਨੂੰ ਵੀ ਲੱਗਿਆ ਨਹੀਂ ਆਉਣ ਵਾਲੀ।
ਬਾਰਿਸ਼ ਚੜੀ ਬੜੀ।
ਹੱਦ ਤੋਂ ਜ਼ਿਆਦਾ ਬਾਰਿਸ਼ ਆ। ਚਲੋ ਹੁਣ ਤਾਂ ਜੇ ਆ ਜਾਂਦੀ ਪਹਿਲਾਂ ਤਾਂ ਫਿਰ ਘਰੋਂ ਨਾ ਨਿਕਲਦੇ, ਹੁਣ ਤਾਂ ਨਿਕਲ ਚੁੱਕੇ ਆ ਤੇ ਹੁਣ ਕੁਝ ਕਰ ਨਹੀਂ ਸਕਦੇ,
ਉਹ ਬੰਦ ਕਰ ਲੈ
ਠੀਕ ਹੈ ਨਾ।
ਬੇਟਾ, ਇੱਧਰ ਆ ਜਾ, ਮੈਨੂੰ ਚਲਾਉਣ ਦੇ।
ਆ ਲੈ ਫੜੀ ਮਨਪ੍ਰੀਤ। ਹਾਂਜੀ, ਤੇ ਹੁਣ ਰਾਹ ਦੇ ਵਿੱਚ ਜਾ ਰਹੇ, ਬਾਰਿਸ਼ ਤੇ ਵੈਸੇ ਹੁਣ ਰੁਕ ਚੁੱਕੀ ਏ ਤੇ ਮੌਸਮ ਪਰ ਹੁਣ ਬਹੁਤ ਘੈਂਟ ਹੋ ਗਿਆ। ਤੇ ਬਾਕੀ ਹੁਣ ਕਹਿੰਦੇ ਵੀ ਬੰਨ ਬੁੰਨ ਦਾ ਖਤਰਾ ਜਿਹੜਾ ਬੰਨ ਟੁੱਟਣ ਦਾ ਉਹ ਵੀ ਟਲ ਚੁੱਕਾ ਹੈ ਨਾ ਡੈਡੀ?
ਇਹ ਤਾਂ ਰਹੇ, ਬਾਕੀ ਪਤਾ ਨਹੀਂ ਵਾਹਿਗੁਰੂ ਦੇ ਰੰਗ ਨੇ।
ਹਾਂ
ਬੰਨ ਬੁੰਨ ਉਹਦੇ ਅੱਗੇ ਕੀ ਅੜਦੇ ਨੇ।
ਸਹੀ ਗੱਲ ਹੈ, ਜੋ ਜੇ ਟੁੱਟਣਾ ਹੁੰਦਾ ਟੁੱਟ ਜਾਣਾ ਸੀ, ਜੇ ਉਹਨੇ ਤੋੜਨਾ ਹੁੰਦਾ ਤੇ।
ਜਿਹੜਾ ਉਹ ਜੇ ਉਹ ਜੇ ਉਹ ਪੱਚੀ ਫੁੱਟ ਚੌੜਾ ਬੰਨ ਭੰਨ ਕੇ ਅੰਦਰ ਨੂੰ ਲਿਆਇਆ ਤੇ ਉਹਦੇ ਵਾਸਤੇ ਕੀ ਚੀਜ਼ ਹੈ? ਬਸ ਉਹਦੀ ਮਿਹਰ ਚਾਹੀਦੀ ਹੈ।
ਸਹੀ ਗੱਲ ਹੈ।
ਹਾਂ,
ਨਹੀਂ ਚਲੋ ਟੁੱਟਿਆ ਤਾਂ ਸ਼ੁਕਰ ਆ। ਬਾਕੀ ਹੁਣ ਆਹ ਦੇਖੋ ਸਾਹਮਣੇ ਬਈ ਹੈ ਨਹੀਂ, ਹੁਣ ਬਾਰਿਸ਼ ਤਾਂ ਰੁਕ ਗਈ ਹੈ ਪਰ ਸਹੀ ਗੱਲ ਹੈ।
ਸ਼ੁਕਰ ਹੈ ਮਿਹਰ ਕਰੇ। ਨੁਕਸਾਨ ਬਹੁਤ ਹੋ ਗਿਆ Punjab ਸਾਡੇ ਦਾ।
ਬਾਰਿਸ਼ ਦੇਖ ਲਓ, ਹੱਲੇ ਵੀ ਬਾਰਿਸ਼ ਪਈ ਜਾ ਰਹੀ ਹੈ।
ਬਾਰਿਸ਼ ਨਹੀਂ ਆ ਗਈ,
ਅੱਜ ਤਰੀਕ ਹੈਗੀ ਹੈ ਸੱਤ ਤਰੀਕ, ਸੱਤ ਤਰੀਕ ਤੇ ਦੋ ਵਜੇ ਨੇ ਦੁਪਹਿਰ ਦੇ, ਤੇ ਬਾਰਿਸ਼ ਤੁਸੀਂ ਦੇਖ ਲਓ ਹੱਲੇ ਵੀ ਹੈਗੀ ਹੈ।
ਬਾਰਿਸ਼ਾਂ ਬਹੁਤ ਦੱਸਿਆ ਜੀ, ਬਾਰਿਸ਼ਾਂ ਬਹੁਤ ਨੇ। ਬਾਕੀ ਨੁਕਸਾਨ ਬਹੁਤ ਹੈ, ਜਿਹੜਾ ਘਰ ਗੰਦ ਵੜ ਗਿਆ, ਕੱਢਣਾ, ਸਾਫ਼ ਕਰਨਾ, ਦੁਬਾਰਾ ਫੇਰ Punjab ਨੂੰ ਸਟੈਂਡ ਹੋਣਾ ਬੜਾ ਟਾਈਮ ਲੱਗਣਾ।
ਹਾਂ ਸਹੀ ਗੱਲ ਹੈ, ਬੜਾ ਸਾਲ ਸਾਲ ਲੱਗ ਜਾਣਾ, ਇੱਕ ਸਾਲ ਲੱਗ ਜਾਣਾ ਸਟੈਂਡ ਹੋਣ ਨੂੰ,
ਸਾਲ ਕਿੱਥੇ ਜੀ, ਸਾਲ ਕਿੱਥੇ। ਹੁਣ ਜਿੰਨੀਆਂ ਝੋਨੇ ਦੀਆਂ ਫਸਲਾਂ ਬੀਜੀਆਂ ਨੇ, ਕਿੰਨਾ ਖਰਚ ਕੀਤਾ ਜ਼ਿਮੀਂਦਾਰਾਂ ਨੇ, ਠੀਕ ਹੈ ਨਾ?
ਜ਼ਿਆਦਾ ਟਾਈਮ ਲੱਗਣਾ। ਸਹੀ ਗੱਲ ਹੈ।
ਤੇ ਉਹ ਫਿਰ ਹੁਣ ਫਸਲ ਵੀ ਖਤਮ ਹੋ ਗਿਆ, ਦੁਬਾਰਾ ਫੇਰ ਬੀਜ ਵਾਹ ਵਾਹੀ, ਪਹਿਲਾਂ ਤਾਂ ਸੈੱਟ ਕਰਨ ਲੱਗੇ ਚਾਰ ਮਹੀਨੇ ਲੱਗ ਜਾਣੇ ਨੇ।
ਆਹੋ ਆਏ ਆਹੋ ਹੋ ਹੋ, ਆਹ ਦੇਖੋ ਰਾਹ ਦਾ ਹਾਲ ਦੇਖ ਲਓ ਤੁਸੀਂ,
ਅੱਗੇ ਟੋਇਆ ਬਣੀ ਬੜਾ।
ਟੋਏ ਅੱਡ ਅੱਡੇ ਵੱਡੇ ਵੱਡੇ ਟੋਏ ਆ, ਬੰਦਾ ਕੀ ਕਰੇ।
ਇਧਰ ਇਧਰ ਇਧਰ
ਓ ਹੋ ਹੋ, ਆਹ ਦੇਖੋ ਕਿੱਦਾਂ ਗੱਡੀ ਜੂੰ ਦੀ। ਓ ਭਰਾ, ਪਤਾ ਹੀ ਲੱਗਦਾ ਪਾਣੀ 'ਚ ਕਿੱਡਾ ਟੋਇਆ ਕਿੱਡਾ ਨਹੀਂ। ਬੰਦ ਕਰਾਂ। ਤੇ ਹੁਣ Satluj ਤੇ ਰੁਕੇ ਆ ਤੇ ਆਹ ਦੇਖੋ ਪਾਣੀ ਬਹੁਤ ਜ਼ਿਆਦਾ ਬਾਈ, ਡਰ ਹੀ ਲੱਗ ਰਿਹਾ। ਉਹ ਵੇਖੋ ਟਰੈਕ, ਪਤਾ ਨਹੀਂ ਟਰੈਕਟਰ ਹੈ, ਟਰੈਲੀ ਹੈ, ਪਤਾ ਨਹੀਂ ਕੀ ਹੈ। ਉਹ ਦੇਖੋ, ਆਹ ਦੇਖੋ, ਉਹ ਦੇਖੋ, ਆਹ ਰੁੜ ਕੇ ਆਈ ਹੋਈ, ਪਤਾ ਨਹੀਂ ਕੀ ਚੀਜ਼ ਹੈ ਕੀ ਨਹੀਂ।
ਇਧਰ
ਜਿਹੜਾ ਨੁਕਸਾਨ ਹੋਇਆ ਨਾ ਹੜ੍ਹਾਂ ਕਰਕੇ, ਬਹੁਤ ਸਾਰਾ ਸਮਾਨ ਲੋਕਾਂ ਦਾ ਰੁੜ ਕੇ ਆਇਆ ਹੋਇਆ।
ਮੈਂ ਵੇ ਸੜ ਪੈਣਾ।
ਓਏ ਹੋਏ, ਸਪੀਡ ਤੇ ਦੇਖੋ ਤੁਸੀਂ, ਸਪੀਡ ਦੇਖੋ ਦਰਿਆ ਦੀ, ਇੱਥੋਂ ਨਹੀਂ ਪਤਾ ਲੱਗਦਾ। ਬੱਲਾ ਬੱਲਾ ਬੱਲਾ, ਹਿੱਲਦਾ ਪੂਰਾ ਪੁਲ ਨਾ। ਉਹ ਬੱਲਾ ਬੱਲਾ ਬੱਲਾ, ਪਾਣੀ ਦਾ ਨਾ ਬਹੁਤ ਜ਼ਿਆਦਾ ਬਾਈ,
ਪਾਣੀ ਤਾਂ ਵੇਖ ਮਾਰਦਾ ਛਾਲਾਂ ਪਾਣੀ।
ਬਹੁਤ ਜ਼ਿਆਦਾ ਪਾਣੀ ਹੈ। ਪਾਣੀ ਦੀ ਸਪੀਡ ਤਾਂ ਦੇਖੋ ਇੱਥੇ, ਓਏ ਹੋਏ, ਸਪੀਡ ਤਾਂ ਦੇਖੋ ਪਾਣੀ ਦੀ, ਸਾਰਾ ਪਹਾੜਾਂ ਚੋਂ ਆ ਰਿਹਾ ਇਹ। ਸਪੀਡ ਦੇਖਿਓ ਪਾਣੀ ਦੀ ਯਾਰ। ਲਓ ਜੀ, ਪਿੰਡ ਪਹੁੰਚ ਚੁੱਕੇ ਆ। ਧੁੱਪ ਚੜੀ ਹੋਈ ਏ ਤੇ ਮੀਂਹ ਵੀ ਪੈ ਰਿਹਾ ਹੈ ਨਾ ਨਾਨੂ। ਓਏ ਆਹ ਦੇਖੋ ਸੂਰਜ, ਤੇ ਇੱਧਰ ਦੇਖੋ ਮੀਂਹ ਵੀ ਪੈ ਰਿਹਾ।
ਮੀਂਹ ਦਾ
ਓ ਸ਼ਿਟ ਯਾਰ, ਆਹ ਕੀ ਨਾਨੂ ਆ ਗਈ।
ਕਿਉਂ ਵੇਖਦੇ ਹਾਂ ਅਸੀਂ?
ਨਾ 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 ਨਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਕਿਉਂ?
ਨਾ ਨਾ, ਕਾਫੀ ਟਾਈਮ ਤੋਂ ਸਫਾਈ ਨਹੀਂ ਕੀਤੀ।
ਅੰਦਰ ਘਾਸ ਆ।
ਓਏ ਪਿੱਛੇ ਫਿਸਲਦਾ ਇਹ, ਸੱਟ ਲੱਗ ਜਾਏਗੀ, ਚੱਲ ਪਿੱਛੇ।
ਹਮ।
ਕਾਫੀ ਟਾਈਮ ਤੋਂ ਲੱਗਦਾ ਸਫਾਈ ਨਹੀਂ ਨਾ ਕੀਤੀ ਆਪਾਂ, ਉਹਦੇ ਕਰਕੇ ਘਾਹ ਜੰਮ ਗਿਆ।
ਦਾਦੂ ਨੂੰ ਬੋਲੋ ਸਾਫ਼,
ਦੇਖੋ ਮਿੱਟੀ ਕਰਕੇ, ਮਿੱਟੀ ਗਿਰ ਗਿਰ ਕੇ
ਦਾਦੂ ਨੂੰ ਬੋਲੋ ਸਾਫ਼ ਕਰੇ,
ਲੋਕ ਲੱਗਾ ਹੋਇਆ।
ਦਾਦੂ ਨੂੰ ਬੋਲੋ ਸਾਫ਼ ਕਰੇ, ਸਾਫ਼ ਕਰੇ, ਸਾਫ਼।
ਕਰਦੇ ਆ। ਹੋਰ ਠੀਕ ਆ ਕੁੰਡੀ?
ਇੰਨਾ ਵਧੀਆ ਆਪਣਾ ਖੇਡਣ ਵਾਲਾ ਸੀ।
ਹੂੰ ਆਹੋ।
ਮੈਂ ਸੋਚਿਆ ਸੀ ਮਸਤ ਉੱਥੇ ਖੇਡਾਂਗੀ ਤੇ ਮੇਰਾ
ਹੂੰ ਹੁਣ ਤਾਂ ਗਿੱਲਾ ਹੀ ਹੋ ਗਿਆ ਸਾਰਾ, ਤੇ ਕਿੱਦਾਂ ਖੇਡਣਾ ਹੁਣ ਇੱਥੇ, ਹੈਨਾ?
ਯੈਸ। ਉਹ ਲੈ।
ਕੀ ਹੋ ਗਿਆ?
ਮੇਰੇ ਦੋਸਤਾਂ ਨੂੰ ਬੁਲਾ ਲਓ।
ਤੇਰੇ ਦੋਸਤ ਉਹੀ ਦੋਸਤ ਹੈ ਤੇਰਾ ਇੱਕ ਇੱਧਰ ਕੁੜੀਆਂ, ਉਹਨੂੰ ਕਹਿ ਦੇ, ਉਹਨੂੰ ਕਹਿ ਬੁਲਾ ਕੇ ਲਿਆ ਕੁੜੀਆਂ ਨੂੰ, ਉਹ ਜਿਹੜੀ ਕੁੜੀਆਂ ਨੇ ਹੈਨਾ।
ਕੌਣ ਕੌਣ ਸਾ? ਹਾਂ ਹਾਂ, ਵੈਸੇ ਉਹ ਕਿੰਨੀਆਂ ਨੇ?
ਦੇਖੀ ਕਿੱਦਾਂ ਉਹ ਜੰਮ ਗਿਆ ਹੋਇਆ।
ਆ ਜਾ ਪਾਪਾ ਮੇਰੇ ਨਾਲ ਆ ਜਾ, ਮੈਨੂੰ ਬੁਲਾਉਣਾ ਯਾਰ।
ਚਲ ਆ ਚੱਲੀਏ ਫਿਰ ਆਪਾਂ, ਮੀਂਹ ਪੈ ਰਿਹਾ ਯਾਰ, ਭਿੱਜ ਜਾਣਾ ਆਪਾਂ, ਚੱਲ ਉੱਧਰ ਹੀ।
ਨਹੀਂ, ਮੈਂ ਆਪਣੇ ਫਰੈਂਡਸ ਨੂੰ।
ਉਹ ਤਾਂ ਮੀਂਹ ਦੇ ਵਿੱਚ ਕਿਸੇ ਨੇ ਨਹੀਂ ਖੇਲਣਾ। ਹਾਂਜੀ, ਤੇ ਹੁਣ ਪਿੰਡ ਪਹੁੰਚ ਚੁੱਕੇ ਆ ਤੇ ਉਹ ਆਪਾਂ ਗੱਡੀ ਲਾਤੀ ਹੈ ਤੇ ਬਾਕੀ ਸਾਰੇ ਚਲੇ ਗਏ ਨੇ। ਮੈਂ ਗੱਡੀ ਥੋੜੀ ਜਿਹੀ ਬੈਕ ਕਰਕੇ ਨਾ ਮੋੜ ਕੇ ਲਾਈ ਆ, ਤਾਂ ਕਰਕੇ ਪਿੱਛੇ ਰਹਿ ਗਿਆ। ਤੇ ਇੱਧਰ ਮੱਕੀ ਵੇਖ ਲਓ ਤੁਸੀਂ ਕਿੱਡੀ ਕਿੱਡੀ ਹੋ ਗਈ। ਪਿਛਲੀ ਵਾਰੀ ਆਏ ਸੀ ਤਾਂ ਬਿਲਕੁਲ ਛੋਟੀ ਸੀ, ਮਹੀਨੇ ਦੇ ਵਿੱਚ ਹੀ ਇਹ ਦੇਖ ਲਓ ਕਿੰਨਾ ਫਰਕ ਪੈ ਗਿਆ। ਸੱਤ ਸੱਤ ਅੱਠ ਅੱਠ ਫੁੱਟ ਹੋ ਗਈ, ਨੌ ਨੌ ਫੁੱਟ, ਦਸ ਦਸ ਫੁੱਟ। ਹਾਂ ਦੇਖੋ ਛੱਲੀਆਂ ਡਿੱਗੀਆਂ ਪਈਆਂ ਨੇ। ਵਾਹ ਜੀ ਵਾਹ, ਛੱਲੀਆਂ ਇਹ ਪਤਾ ਨਹੀਂ ਕਿਉਂ ਗਲ ਗਈਆਂ ਇਹ, ਕਾਫੀ ਚੀਜ਼ ਖਰਾਬ ਹੋ ਗਈ ਯਾਰ ਮੱਕੀ ਮੀਂਹ ਹਨੇਰੀ ਕਰਕੇ। ਮੀਂਹ ਹਨੇਰੀ ਨੇ ਖਰਾਬ ਕਰਤਾ ਕੰਮ ਥੋੜਾ ਜਿਹਾ, ਸਾਰਾ ਕੋਈ ਗਿੱਲਾ ਗੁੱਲਾ। ਲਓ ਜੀ ਕਾਕਾ ਜੀ ਆ ਚੁੱਕੇ ਨੇ ਮੱਥਾ ਟੇਕਣ ਵਾਸਤੇ।
ਇੱਕ ਲੈ ਜਾ, ਇੱਕ ਡੱਬੀ ਲੈ ਜਾ, ਇੱਕ ਡੱਬੀ ਲੈ ਜਾ।
ਹੈਲੋ ਅਧਿਰਾਜ, ਅਧਿਰਾਜ ਇੱਧਰ ਵੇਖੀ, ਉੱਪਰ ਵੇਖੀ, ਉੱਪਰ ਪਾਪਾ ਵੱਲ। ਹਾਂ ਇੱਧਰ, ਹਾਂਜੀ ਇੱਧਰ ਵੇਖੋ, ਇੱਧਰ ਵੇਖੀ।
ਦਾਦੂ, ਉਹ ਦਾਦੂ, ਮੈਂ ਉੱਥੋਂ ਦੀ ਡੱਬੀ ਲੈ ਲਾਂ।
ਓਏ ਟੋਣੇ, ਇਹਦੇ ਹੁਣ ਢਿੱਡ 'ਚ ਪੈ ਗਈ ਹੈ ਪੀੜ ਤੇ ਹੁਣ ਇਹਦੀ ਹੁਣ ਅਸੀਂ ਰੋਲਰ ਜਿਹੜਾ ਕਾਕੇ ਵਾਲਾ ਦਰਾਜ ਵਾਲਾ ਉਹ ਲੈਣ ਚੱਲੇ ਆ ਇਹਦੇ ਵਾਸਤੇ।
ਉਹ ਬੁੱਟਾ ਲੈ ਲਓ।
ਇਹਦੇ ਢਿੱਡ 'ਚ ਪੀੜ ਪੈ ਗਈ। ਇਹ ਸਭ ਬਹਾਨੇ ਆ, ਸਭ ਬਹਾਨੇ ਆ, ਮੈਨੂੰ ਸਭ ਪਤਾ, ਸਭ ਪਤਾ ਮੈਨੂੰ, ਹੈ ਨਾ? Am I right? Am I right?
ਅੱਗੇ ਤਾਂ ਮੈਨੂੰ ਮਾਈ ਦਾ ਫਿਰ।
ਹੈ
ਹਾਂ,
ਕੀ? ਹਾਂ ਓਏ ਓਏ ਭੂੰਡ ਉੱਪਰ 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 ਭੂੰਡ ਆ ਦੇ, ਇੱਧਰ ਆ, ਇੱਧਰ ਆ ਜਾ ਜਲਦੀ। ਚਲਾ ਜਾ, ਜਾ, ਉਹ ਚਲਾ ਗਿਆ, ਚਲਾ ਗਿਆ। ਉਹਦੇ ਕਿੰਨੇ ਉੱਡਦੇ ਪਏ ਨੇ। ਚੱਲ ਯਾਰ ਧਿਆਨ ਨਾਲ ਚੱਲ ਭਰਾਵਾ, ਗੰਦੇ ਜਿਹੇ ਨੇ, ਲੜ ਨਾ ਜਾਣੇ।
ਥੱਲੇ ਵੇਖ ਕੇ ਚੱਲੋ। ਹਾਂ ਫਿਰ
ਥੱਲੇ ਦੀ ਤਾਂ ਕੋਈ ਗੱਲ ਨਹੀਂ, ਉੱਪਰ ਹੀ ਨੇ।
ਉਹ ਵੇਖੋ।
ਚੱਲ ਚੱਲ ਯਾਰ, ਕਿੰਨਾ ਧਿਆਨ ਨਾਲ, ਲੜਨਾ ਨਾ ਜਾਵੇ।
ਪਾਪਾ, ਉਹ ਕੌਣ ਸੇ ਕੀੜੇ ਹੁੰਦੇ ਨੇ ਜਿਹੜੇ ਜਿਹੜੇ ਨਾ ਫਟਾਫਟ ਭੱਜ ਜਾਂਦੇ ਨੇ ਜਦੋਂ ਅਸੀਂ ਵੇਖਦੇ ਵੇਖਦੇ ਥੱਲੇ ਜਿਹੜਾ ਕੁਛ ਕਾਲਾ ਜਿਹਾ ਵਿਖਦਾ ਹੈ, ਜਿਹੜਾ ਐਵੇਂ ਜਲਦੀ ਭੱਜਦਾ ਹੈ, ਤੇ ਉਹ ਕੌਣ ਸਾ ਕੀੜਾ ਹੁੰਦਾ ਹੈ?
ਹਾਂ ਹੂੰ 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 ਪਤਾ ਨਹੀਂ। ਖੜ ਜਾ ਖੜ ਜਾ, ਖੜ ਜਾ, ਆਹ ਦੇ ਕੀੜੇ ਆ ਦੇਖ। ਮੈਂ ਉੱਪਰ ਅੱਗੇ ਅੱਗੇ ਉੱਪਰ ਨਾ ਚੜ੍ਹ ਦੇ ਨੇ ਉਹਨਾਂ ਦੇ ਉੱਪਰ ਉੱਪਰ।
ਆਹ ਦੇਖੋ, ਮੈਂ ਕੀੜਿਆਂ ਨੂੰ ਨਾ ਮਟਰੀ ਪਾ ਕੇ ਗਿਆ ਸੀ ਤੇ ਪਤਾ ਨਹੀਂ ਕੁਝ ਖਾ ਗਏ ਨੇ, ਕੁਝ ਮਿੱਧੀ, ਪਤਾ ਨਹੀਂ ਕਹਿੰਦੇ ਨੇ ਮਿੱਧੀ ਹੈ ਕਿਸੇ ਨੇ ਨਾ। ਚਲ ਆ ਜਾ ਫਿਰ, ਆ ਜਾ, ਆ ਜਾ, ਆਪਾਂ ਲੈ ਕੇ ਆਈਏ ਰੋਲਰ।
ਕੁਛ ਕੁਛ ਲੈ ਕੇ ਗਏ ਨੇ, ਕੁਛ ਖਾ ਰਹੇ ਨੇ।
ਹੂੰ
ਹਮ। ਹੀੜੀ ਹੀੜੀ।
ਰੇਤ ਦੇ ਲੋ ਕਿੱਦਾਂ ਦੀ ਹੋਈ ਪਈ ਪਾਣੀ ਕਰਕੇ।
ਨੰਨੂ ਨੂੰ ਜਦੋਂ ਹੋਈ ਸੀ, ਨੰਨੂ ਨੂੰ ਲੈ ਕੇ ਆਏ ਸੀ ਮੱਥਾ ਟਿਕਾਣ ਤੇ ਏਦਾਂ ਹੀ ਫੋਟੋ ਖਿਚਾਈਆਂ ਸੀ ਨੰਨੂ ਨਾਲ
ਹਾਂ, ਫੋਟੋਆਂ ਖਿਚਾਈਆਂ ਸੀਗੀਆਂ। ਮੈਂ ਉੱਥੇ ਫੋਟੋਆਂ ਪਾਵਾਂਗਾ, ਠੀਕ ਹੈ?
ਸੇਮ ਉਸੇ ਤਰ੍ਹਾਂ ਖਿਚਾਈਆਂ ਸੀ।
ਐਦੀ ਹਾਂ, ਉੱਦੀ ਖਿਚਾਈਆਂ ਸੀਗੀਆਂ।
ਐਡ ਕਰ ਦਿਓ ਇਹਨਾਂ ਨੂੰ।
ਤੇ ਏਦਾਂ ਹੀ ਅਧਿਰਾਜ ਹੋਇਆ ਹੁਣ ਹਾਕਮ
ਹਾਂ,
ਆਇਆ ਹੈਂ
ਪਾਪਾ, ਇੱਕ ਮੇਰੀ ਵੀਡੀਓ ਬਣਾਓਗੇ?
ਇਹ ਪੱਕਾ ਪਿਆ ਹੈ।
ਤੇ ਖਰਾਬ ਹੈ, ਚੱਲ ਰਹਿਣ ਦੋ ਫਿਰ, ਲੱਗਦਾ ਤੋੜੇ ਨੇ।
ਤੇ ਇੱਧਰ ਡੈਡੀ ਕੱਦੂ ਦੇਖਦੇ ਪਏ।
ਘੀਆ ਕੱਦੂ
ਡੱਬਾ ਵਿਖਾਇਓ ਆ ਤੁਸੀਂ।
ਕੀ ਆ? ਰਹਿਣ ਦੋ, ਕੀ ਆ ਯਾਰ।
ਏਦਾਂ ਆਪਣੇ ਬਹੁਤ ਹੁੰਦਾ ਸੀ, ਆਪਣੇ ਤੋਂ ਤੋੜ ਤੋੜ ਕੇ ਉਦੋਂ ਤਾਂ ਸਾਰਾ ਪੱਕੇ ਟਿੰਡ ਹੁੰਦਾ ਸੀ, ਹੁਣ ਤਾਂ ਸਾਰਾ ਕੀਮਤ ਹੀ ਬਹੁਤ ਹੈ।
ਹਾਂ, ਹੁਣ ਤਾਂ ਸ਼ਹਿਰਾਂ 'ਚ ਤਾਂ ਮਹਿੰਗਾ। ਉਹ ਤੇ ਭੂੰਡ ਘੁੰਮ ਰਿਹਾ ਇਹਨਾਂ ਨੂੰ।
ਸਾਈਡ ਹੋ, ਮੈਨੂੰ ਵੀਡੀਓ ਬਣਾਉਣੀ ਆ।
ਚਲੋ
ਅਸੀਂ ਇਹ ਦਿਨ ਨੂੰ ਬਹੁਤ ਮਿਸ ਕਰਦੇ ਸੀ। ਇੱਕ ਮਿੰਟ, ਅਸੀਂ ਅਸੀਂ ਇਹ ਦਿਨ ਨੂੰ ਨਾ ਬੜਾ ਯਾਦ ਕਰਦੇ ਸੀ ਵੀ ਇਹ ਦਿਨ ਸਾਡੀ ਜ਼ਿੰਦਗੀ ਵਿੱਚ ਆਏਗਾ, ਹੈਨਾ?
ਹਾਂ ਹਾਂ,
ਅਰਦਾਸਾਂ ਕਰਦੇ ਸੀ ਇੱਥੇ ਬਾਬਾ ਜੀ ਨੂੰ।
ਖੁਸ਼ੀਆਂ ਪਰਮਾਤਮਾ ਹੀ ਬਖਸ਼ਦਾ ਮਹਾਰਾਜ ਟਾਹਲੀ ਵਾਲਾ।
ਸਹੀ ਗੱਲ ਆ,
ਹਾਂ
ਇਹਨੂੰ ਅਸੀਂ ਐਵੇਂ ਕਰਕੇ ਨਾ, ਐਵੇਂ ਐਵੇਂ ਕਰਕੇ ਐਵੇਂ ਉੱਤੇ ਵਰਾਉਂਦੇ ਹੁੰਦੇ ਸੀ ਆਪਣੇ।
ਸਹੀ ਗੱਲ। ਹੂੰ
ਚਲੋ
ਬੂਟੀ ਐ ਐਵੇਂ।
ਅੱਛਾ,
ਵਿਦਿਆ ਹੈ ਵਿਦਿਆ।
ਇਹ ਚ ਕੀ ਗੱਡਿਆ ਹੁਣ?
ਮੈਂ ਕੀ ਕੱਢਿਆ ਇਹਦੇ ਕੋ ਪਤਾ ਨਹੀਂ।
ਵਿੱਦਿਆ ਪੜ੍ਹਾਈ। ਮੰਮੀ, ਮੈਨੂੰ ਤੋੜ ਕੇ ਦੇ ਦਿਓ ਵਿੱਦਿਆ ਪੜ੍ਹਾਈ।
ਬੂਟ ਮੈਂ ਹੱਥ 'ਚ ਫੜੇ ਹੋਏ ਨੇ, ਗੱਡੀ 'ਚ ਕੋਲ ਜਾ ਕੇ ਪਾਵਾਂਗਾ।
ਨਾ ਆਪਣੇ ਲੱਗੀ ਹੋਈ ਆ, ਆਪਾਂ ਨੀ ਤੋੜਨੀ।
ਆਪਣੇ ਘਰ ਆਇਆ ਸੀ।
ਤੋੜ ਚੱਲੀਆਂ ਪੱਕੀਆਂ
ਬੱਦਲ ਸਾਫ਼ ਹੋ ਗਏ ਵੈਸੇ।
ਤੋੜ
ਕਿੰਨੀਆਂ ਪੱਕੀਆਂ ਨੇ ਤੋੜਾਂ?
ਪੱਕੀਆਂ ਨੇ ਯਾਰ।
ਤੋੜ ਦੋ, ਤੋੜ ਦੋ।
ਪੱਕੀਆਂ ਰਹਿਣ ਦੋ।
ਪੱਕੀਆਂ ਪਈਆਂ ਨੇ।
ਭੰਨ ਲਾਂਗੇ, ਤੋੜ ਲਓ, ਤੋੜ ਲਓ।
ਦਾਣੇ ਦੀ ਪਨੀਰ ਲੱਗਿਆ ਦੇ।
ਆ ਜਾਓ, ਉਹ ਤੂੰ ਮਿਲ ਜਾਣੀ।
ਚੱਲ ਮੁੱਲ ਲੈ ਲਾਂਗੇ, ਰਹਿਣ ਦੋ ਡੈਡੀ।
ਹਾਂ,
ਲਓ ਜੀ, ਘਰ ਆ ਚੁੱਕੇ ਆ ਤੇ ਕਾਕੇ ਸ਼ਾਕੇ ਸੌਂ ਚੁੱਕੇ ਨੇ। ਇਧਰ ਕਾਕੇ ਜਾਗ ਰਹੇ ਨੇ ਵੱਡੇ ਵੱਡੇ। ਤੇ ਇਹ ਕਾਕੇ ਦੀ ਨਾ ਹੋ ਗਈ ਹੈ ਤਬੀਅਤ ਖਰਾਬ।
ਆ ਗਈ। ਮੈਂ ਕਹਾਂ
ਹੁਣ ਖਾ ਖਾ ਕੇ ਚੋਕਲੇਟਾਂ, ਪਤਾ ਨਹੀਂ ਕੀ ਕੀ ਖਾ ਖਾ ਕੇ ਹੁਣ ਪੇਟ ਖਰਾਬ।
ਉਹ ਪਿੱਛੇ ਉੱਡੇ
ਆ ਕਿੱਥੋਂ ਲਿਆਂਦਾ ਇਹਨਾਂ ਨੂੰ ਇੰਨਾ ਕੁਝ?
ਨਹੀਂ ਕੁਛ
ਉੱਥੋਂ ਦੀ।
ਪਲਕ ਨੇ ਦਿੱਤਾ ਹੈ?
ਤੂੰ रहने दो ना, खा का पता कब खा, कोई नौ बजे खा रहा, कोई दस बजे ना खा, छोड़ो ना खा, रहने दो,
ਤੂੰ ਯਾਰ ਜਦੋਂ ਹੀ ਆਂਦੀ ਪਲਕ ਇੰਨਾ ਕੁਝ। ਮੰਮੀ, ਇਹਦਾ ਮੂੰਹ ਵੇਖੋ ਕਿੱਦਾਂ ਦਾ ਹੋ ਗਿਆ ਹੈ।
ਕੀ ਹੋਇਆ?
कल खा लेना।
ਮੂੰਹ ਵੇਖੋ ਕਿੰਨਾ ਕੁ ਹੋ ਗਿਆ, ਦੋ ਪੋਟੀਆਂ ਆਈਆਂ ਨੇ ਸਿਰਫ।
अरे कोई पता नहीं है, कोई एक टाइम थोड़ी कोई बता रहा है। ਉਹ ਦੇ ਡਰੋਪ ਦਰਦ ਵਾਲਾ।
ਅਲੇ ਨਹੀਂ ਆਇਆ ਮੇਰਾ ਪੇਟ ਦਰਦ।
ਖਾਂਦੀ ਆ
ਯਾਰ ਇੱਕ ਤਾਂ ਇਹਨੇ ਬੜਾ ਦੁਖੀ ਕੀਤਾ ਹੈ, ਸਹੀ ਗੱਲ ਹੈ ਯਾਰ।
ਇਹ ਹਾਲਤ ਵੇਖ ਇਹਦੀ। ਹੁਣ ਐਲੇ ਤੇ ਕੋਈ ਡਾਕਟਰ ਵੀ ਨਹੀਂ ਹੋਣਾ ਜਿਹੜਾ ਵਧੀਆ ਲੈ।
ਉਹੀ ਤਾਂ ਗੱਲ, ਤਬੀਅਤ ਖਰਾਬ ਹੋ ਗਈ ਇਹਦੀ। ਦੱਸ, ਖਾਣ ਵੇਲੇ ਦੇਖਦੀ ਨਹੀਂ ਨਾ, ਸਾਰਾ ਜੋਆਂ ਦਾ ਖੜੀ।
ਕਿਵੇਂ ਹੋਈ ਹੈ, ਕੀ ਖਾਧਾ ਕੀ ਹੈ? ਤਨੇ ਛੇਤੇ ਹੀ ਹੈ, ਵਿਖਾ ਲਿਆ ਹੈ, ਤਨੇ ਛੇਤੇ ਹੀ ਹੈ।
ਜਿਹੜਾ ਸਾਹਮਣੇ ਹੱਥ ਨਿਸ਼ ਨੂੰ ਬੜਾ ਪਤਾ ਲੱਗਦਾ।
ਯਾਰ ਬੇਵਿਸ਼ਵਾਸ ਮਾੜਾ ਮੋਟਾ।
ਰਹਿਣ ਦੇ ਤੂੰ ਤਨਿਸ਼।
ਇਧਰ ਟੀਂਡਣਾ ਮੀਂਡਣਾ ਸੁੱਤਾ ਪਿਆ।
ਕਿਸੇ ਦੀ ਦਵਾਈ ਆ।
ਹੋਰ ਯਾਰ,
ਨਾ।
ਹਾਂ, ਪਾਣੀ ਪੀਣਾ ਪਿਆਸ ਲੱਗੀ ਹੈ।
ਤੇ ਹੁਣ ਗੱਲ ਏਦਾਂ ਵੀ ਥਕਾਵਟ ਹੋ ਗਈ ਬਹੁਤ ਜ਼ਿਆਦਾ।
ਮੈਂ ਵੀ ਪੀਣਾ।
ਤੇ ਇੱਕ ਅੱਜ ਕਹਿੰਦੇ ਚੰਨ ਗ੍ਰਹਿਣ ਲੱਗਣਾ, ਮੈਂ ਸੁਣਿਆ ਚੰਨ ਗ੍ਰਹਿਣ ਲੱਗਣਾ।
ਸੁਣਿਆ ਕੀ ਹੈ?
ਨੌ ਵੱਜ ਕੇ ਅਠਵੰਜਾ ਮਿੰਟ।
ਇਹ ਡਰੀ ਜਾਂਦੇ ਨੇ ਚੰਨ ਗ੍ਰਹਿਣ ਚੰਨ ਗ੍ਰਹਿਣ, ਪਤਾ ਨਹੀਂ ਵੇਖੋ ਹੈਂ।
ਉਹ ਅੱਠ ਵਜੇ ਤੋਂ ਬੰਬ ਪਵਾਈ ਭਰ ਕੇ। ਅੱਠ ਵਜੇ ਤੋਂ ਬੰਬ ਪਵਾਈ, ਕਦੇ ਇੱਧਰ ਕਦੇ ਇੱਧਰ, ਨਹੀਂ ਪੈਣਾ, ਨਹੀਂ ਪੈਣਾ।
ਅੱਛਾ,
ਉਹ ਉੱਠ ਗਿਆ ਵੀਰ ਜੀ, ਉੱਠ ਗਿਆ।
ਇਧਰ ਕਾਕਾ ਸ਼ਾਕਾ ਮੇਰਾ। ਤੇ ਰਾਹ ਦੇ ਵਿੱਚ ਇੰਨਾ ਜ਼ਿਆਦਾ ਗੰਦਾ ਰਾਹ, ਇੰਨਾ ਜ਼ਿਆਦਾ ਗੰਦਾ ਰਾਹ, ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਸਰਪੰਚ ਨੇ ਪਿੰਡਾਂ ਦੇ। ਉਹ ਸਰਪੰਚਾਂ ਨੂੰ, ਐਮ ਐਲ ਏ ਨੂੰ ਸ਼ਰਮ ਹੀ ਨਹੀਂ ਆਉਂਦੀ ਯਾਰ, ਜਿਹੜੇ ਪਿੰਡਾਂ ਦੇ ਰਾਹ ਟੁੱਟੇ ਨੇ।
ਹੈ ਨਾ।
ਕਈ ਪਿੰਡਾਂ ਦੇ ਤਾਂ ਬਹੁਤ ਵਧੀਆ ਬਣੇ ਹੋਏ ਨੇ, ਤੇ ਜਿਹਨਾਂ ਟੁੱਟੇ ਉਹਨਾਂ ਨੂੰ ਤਾਂ ਸ਼ਰਮ ਲਾਹਨਤ, ਡੁੱਬ ਕੇ ਮਰ ਜਾਣਾ ਚਾਹੀਦਾ। ਇੰਨਾ ਬੁਰਾ ਹਾਲ ਕਈ ਪਿੰਡਾਂ ਦਾ ਤੇ ਹੈਂ, ਉੱਥੇ ਤੇ ਵੇਖਦੇ ਨਹੀਂ ਕੋਈ ਸੜਕਾਂ ਸੁੜਕਾਂ ਕਿੱਦਾਂ ਕੋਈ
ਸਹੀ ਗੱਲ।
ਬੇਸਨ ਨਹੀਂ ਲੈ ਕੇ ਆਏ?
ਕਈ, ਮਤਲਬ ਇਹ ਨਹੀਂ ਬਾਰਿਸ਼ ਕਰਕੇ, ਬਾਰਿਸ਼ ਤੋਂ ਪਹਿਲਾਂ ਦਾ ਹੀ ਬੁਰਾ ਹਾਲ ਹੈ, ਬਣਾਉਂਦੇ ਹੀ ਨਹੀਂ, ਉੱਦਾਂ ਦੇ ਉੱਦਾਂ ਹੀ ਆ।
ਇਸ ਤਰ੍ਹਾਂ ਬਾਰਿਸ਼।
ਬਾਰਿਸ਼ ਵਿੱਚ ਤਾਂ ਹੋਰ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਬਹੁਤ ਜ਼ਿਆਦਾ ਕੰਨਾਂ ਨੂੰ ਹੱਥ ਲੱਗ ਜਾਂਦੇ
ਬੇਸਨ ਨਹੀਂ ਲੈ ਕੇ?
ਲੈ ਅੱਜ ਮੀਂਹ ਤੈਨੂੰ ਪਤਾ ਮੀਂਹ ਬੜਾ ਤੇ ਫਿਰ ਕਿਵੇਂ
ਬਾਈ ਜਾਣ ਲੱਗਿਆ ਨਾ। ਤੇ ਹੁਣ ਗੱਲ ਇਹਦਾ ਨਹੀਂ ਤਾਂ ਘੁੰਮ ਕੇ ਜਾਣਾ ਪੈਂਦਾ।
ਅਗਰ ਡੇਗ ਗਈ ਨਾ ਫਿਰ ਤੇਰਾ ਦੇਖੀ ਉੱਪਰ ਪਟਾਕੇ
ਹੁਣ ਘੁੰਮ ਕੇ ਉਹ
ਆਪੇ ਹੋ
ਕਿੱਦਾਂ ਵੱਜਦੇ ਆ।
ਬਹੁਤ ਜ਼ਿਆਦਾ, ਘੱਟੋ ਘੱਟ ਪੰਦਰਾਂ ਵੀਹ ਕਿਲੋਮੀਟਰ
ਜਾਣਾ ਨੇ।
ਉੱਪਰ ਵੱਜਣੇ ਤੇਰੇ ਪਟਾਕੇ।
ਬਚਾਉਣ ਦੇ ਚੱਕਰ ਦੇ ਵਿੱਚ ਅਸੀਂ ਇੱਧਰੋਂ ਸ਼ੋਰਟਕਟ ਚੱਲ ਜਾਂਦੇ ਹਾਂ ਤੇ ਉਲਟਾ ਬੁਰਾ ਹਾਲ ਹੋ ਜਾਂਦਾ। ਨਹੀਂ ਪੱਗ ਫਿਰ ਸਿਰ ਦਰਦ ਹੋ ਰਿਹਾ ਸੀ, ਮੈਂ ਤਾਂ ਲਾਈ ਯਾਰ, ਮੈਂ ਕਿਹਾ ਸਿਰ ਪੀੜ ਹੋ ਰਿਹਾ ਯਾਰ।
ਪੱਗ ਲਾਈ ਹੈ ਤੁਸੀਂ? ਅੱਛਾ।
ਇਹਨੂੰ ਦੇ ਦਵਾਈ ਯਾਰ ਕੋਈ, ਦੇਖੀ ਹਾਲਤ ਦੇਖੀ ਕੁੜੀ ਦੀ ਕੀ ਹੋਈ ਪਈ ਹੈ।
ਦਿੱਤੀ ਹੁਣ ਦਵਾਈ।
ਹੋਰ ਦੇ ਦੇ ਥੋੜੀ ਜਿਹੀ।
ਹੈਂ,
ਅਜੇ ਨਹੀਂ ਦਿੰਦੇ, ਰੁਕ ਕੇ ਦਵਾਂਗੇ ਹੁਣ।
ਇੰਨੀ ਪਤਲੀ ਹੋ ਗਈ ਇਹ।
ਸਹੀ ਗੱਲ ਹੈ।
ਸਹੀ ਗੱਲ ਆ।
ਉਹ ਔਖੇ ਹੋ ਗਏ ਨਾ ਵੇਖ ਕੇ।
ਮਾੜੀ ਹੋ।